Punjab ਸਰਕਾਰ ਤੇ ਪ੍ਰਸ਼ਾਸਨ ਨਸ਼ਿਆਂ ਨੂੰ ਠੱਲ ਪਾਉਣ ਦੇ ਚਾਹੇ ਲੱਖਾਂ ਦਾਅਵੇ ਕਰਦੀ ਹੈ, ਪਰ ਸੱਚ ਕੀ ਹੈ ਸਾਡੇ ਸਭ ਦੇ ਸਾਹਮਣੇ ਹੈ। ਨੌਜਵਾਨਾਂ ਦੀ ਨਸ਼ਿਆਂ ਦੇ ਨਾਲ ਨਿੱਤ ਮੌਤ ਹੋ ਰਹੀ ਹੈ ਤੇ ਨਿੱਤ ਆਏ ਦਿਨ ਨਸ਼ੇ ਦੇ ਕਾਰੋਬਾਰੀ ਫੜੇ ਜਾ ਰਹੇ ਨੇ। ਹੁਣ Morinda ਪੁਲਿਸ ਨੇ ਵੱਡੀ ਮੱਲ ਮਾਰਦੇ ਹੋਏ ਅਲਟੋ ਗੱਡੀ 'ਚ ਆ ਰਹੇ ਇਸ ਨੌਜਵਾਨ ਪਾਸੋਂ ਕਰੀਬ ਬਾਈ ਕਿਲੋ ਪੰਜ ਸੌ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਕੀਤਾ ਹੈ, ਜਿੱਥੇ ਪੁਲਿਸ ਨੂੰ ਇਸ ਦੇ ਬਾਰੇ ਗੁਪਤ ਸੂਚਨਾ ਮਿਲੀ ਸੀ, ਜਿੱਥੇ ਪੁਲਿਸ ਨੇ ਕਾਰਵਾਈ ਕੀਤੀ।
ਕੱਲ੍ਹ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਕੋਈ ਬੰਦਾ ਚਮਕੌਰ ਸਾਹਿਬ ਤੋਂ, ਉਹਦੀ ਕਾਰ ਆਲਟੋ 'ਤੇ, ਸਰਦਾਰ ਵਿਅਕਤੀ ਹੈ ਅਤੇ ਉਹ ਕੋਈ ਨਸ਼ੀਲਾ ਪਾਊਡਰ ਹੈ ਉਹਦੇ ਕੋਲ ਅਤੇ ਉਹ ਚਮਕੌਰ ਸਾਹਿਬ ਤੋਂ ਮੋਰਿੰਡੇ ਵੱਲ ਆ ਰਿਹਾ। ਏ ਐਸ I Chinderpal ਦਾ ਨਾਕਾ ਸੀ, ਉਹਨੂੰ ਉੱਥੇ ਇਨਫੋਰਮੇਸ਼ਨ ਮਿਲੀ, ਉਹਨੇ ਨਾਲ ਦੀ ਨਾਲ ਐਸ ਐਚ ਓ ਸਾਹਿਬ ਨੂੰ ਇਤਲਾਹ ਦਿੱਤੀ ਤਾਂ ਇਹਨਾਂ ਨੇ ਉਹਨੂੰ ਉੱਥੇ ਰੋਕ ਲਿਆ। ਰੋਕ ਕੇ ਫਿਰ ਇਹਨਾਂ ਨੇ ਮੈਨੂੰ ਖਬਰ ਕੀਤੀ ਤਾਂ ਮੈਂ ਵੀ ਉੱਥੇ ਆਇਆ। ਫਿਰ ਉਹਦੀ ਕਾਰ ਦੀ ਤਲਾਸ਼ੀ ਕਰਨ 'ਤੇ ਉਹਦੇ ਤੋਂ ਬਾਈ ਕਿੱਲੋ ਪੰਜ ਸੌ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਹੋਇਆ ਅਤੇ ਮੁਕੱਦਮਾ ਨੰਬਰ ਇਹਦੇ 'ਚ ਦਰਜ ਕਰਕੇ ਅਤੇ ਹੋਰ ਉਹਦੇ ਤੋਂ ਰਿਮਾਂਡ ਉਹਦਾ ਅੱਜ ਲਵਾਂਗੇ ਅਤੇ ਫਰਦਰ ਪੁੱਛਗਿੱਛ ਕਰਦੇ ਹਾਂ ਵੀ ਕਿੱਥੋਂ ਲੈ ਕੇ ਆਉਂਦਾ, ਕਿਵੇਂ, ਕਿੱਥੇ ਕਿੱਥੇ ਸਪਲਾਈ ਕਰਦਾ। ਫਿਲਹਾਲ ਦੀ ਪੁੱਛਗਿੱਛ 'ਤੇ ਪਤਾ ਲੱਗਿਆ ਵੀ ਜ਼ਿਆਦਾ ਡਰਾਈਵਰਾਂ ਡਰੂਵਰਾਂ ਨੂੰ ਸਪਲਾਈ ਕਰਦਾ।
ਕਿੰਨੇ ਬੰਦੇ ਸੀਗੇ ਸਰ?
ਇਹ ਇਕੱਲਾ ਹੀ ਸੀਗਾ।
ਕਿਸ ਵਹੀਕਲ ਕਿਹੜਾ ਸੀਗਾ ਸਰ?
ਆਲਟੋ ਕਾਰ ਹੈਗੀ ਚਿੱਟੀ, ਇਹ ਸੰਧ ਦਾ ਰਹਿਣ ਵਾਲਾ, ਕਰਨਾਲ ਦਾ।
ਹੁਣ ਇੱਥੇ ਸਵਾਲ ਇਹ ਹੈ ਕਿ ਨਸ਼ੇ ਦੇ ਕਾਰੋਬਾਰੀ ਫੜੇ ਜ਼ਰੂਰ ਜਾ ਰਹੇ ਨੇ, ਪਰ ਇਹ ਨਸ਼ਾ ਇੰਨੀ ਮਾਤਰਾ 'ਚ Punjab 'ਚ ਆ ਕਿੱਥੋਂ ਰਿਹਾ ਹੈ? ਇਸ ਨਸ਼ੇ ਦੇ ਬੂਟੇ ਦੀਆਂ ਜੜ੍ਹਾਂ ਕੀ ਨੇ? ਉਸ ਨੂੰ ਵੱਢਣ 'ਚ ਪੁਲਿਸ ਅਤੇ ਪ੍ਰਸ਼ਾਸਨ ਕਿਤੇ ਨਾ ਕਿਤੇ ਫੇਲ ਹੁੰਦੀ ਨਜ਼ਰ ਆ ਰਹੀ ਹੈ। Morinda ਤੋਂ ਵਰੁਣ ਸ਼ੁਕਲਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।